ਨੂੰ ਜੈ ਮਸੀਹ ਦੀ। ਮੈਂ ਆਪਣੇ ਜੀਵਨ ਦੀ ਗਵਾਹੀ ਦੇਣ ਜਾ ਰਹੀ ਹਾਂ ਕਿ ਮੈਂ ਬਹੁਤ ਚਿਰ ਦੀ ਚਰਚ ਤੋਂ ਜੁੜੀ ਹਾਂ, ਦੋ ਸਾਲ ਹੋ ਗਏ ਸੀ, ਤੇ ਮੈਨੂੰ ਸਿਸਟਰ ਜੀ ਹੁਣਾਂ ਮਿਲੇ ਤੇ ਮੈਂ ਇਹਨਾਂ ਕੋਲੋਂ ਨੰਬਰ ਲਿਆ, ਇਹਨਾਂ ਨੂੰ ਕੋਲ ਪ੍ਰਾਰਥਨਾ ਕਰਵਾਈ ਕਿ ਮੈਨੂੰ ਚਾਰ ਸਾਲ ਪੀਰੀਅਡ ਨਹੀਂ ਆਉਂਦੇ ਹੁੰਦੇ ਵੀ, ਕਿ ਮੈਂ ਬਹੁਤ ਜਗ੍ਹਾ ਤੇ ਜਾ ਚੁੱਕੀ ਹਾਂ, ਮੈਨੂੰ ਕਿਤੇ ਵੀ ਅਰਮਾਨ ਨਹੀਂ ਆਇਆ ਵੀ। ਤੇ ਮੈਂ ਗਰੁੱਪ ਦੇ ਨਾਲ ਵੀ ਜੁੜੀ ਰਹੀ, ਸਿਸਟਰ ਜੀ ਨਾਲ ਕੋਲੋਂ ਡੇਲੀ ਰੋਜ਼ ਪ੍ਰਾਰਥਨਾ ਕਰਾਉਣੀ। ਤਾਂ ਸਿਸਟਰ ਜੀ ਨੇ ਕਿਹਾ, ਤੂੰ ਬਲੈਸ ਆ, ਤੈਨੂੰ ਪੀਰੀਅਡ ਆ ਚੁੱਕੇ ਆ। ਤੇ ਉਸੇ ਦਿਨ, ਤੀਸਰੇ ਦਿਨ ਮੈਨੂੰ ਪੀਰੀਅਡ ਆ ਚੁੱਕੇ ਸੀ। ਮੈਂ ਖੁਦਾ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਖੁਦਾ ਦੇ ਦਾਸ ਔਰ ਦਾਸੀ ਦਾ, ਜਿਨ੍ਹਾਂ ਨੇ ਮੇਰੇ ਵਾਸਤੇ ਪ੍ਰਾਰਥਨਾ ਕੀਤੀ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਾਰੀ ਕਲੀਸਿਆ ਨੂੰ ਜੈ ਮਸੀਹ ਦੀ।
Thank you Jesus. ਲਾਰਾ ਲਾ ਦੋ ਪਰਮੇਸ਼ਰ ਦੇ ਨਾਮ ਦਾ।
Hallelujah, hallelujah, thank you Jesus.
ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ। ਰੱਬ ਦੇ ਦਾਸ ਨੂੰ ਵੀ, ਦਾਸੀ ਨੂੰ ਵੀ ਜੈ ਮਸੀਹ ਦੀ। ਮੈਂ ਪਰਮੇਸ਼ਰ ਦਾ ਧੰਨਵਾਦ ਕਰਦੀ ਹਾਂ। ਮੈਂ ਹੀ ਵੀ ਮੈਂ ਡਿਊਟੀ ਕਰਦੀ ਹਾਂ ਤੇ ਮੈਂ ਡਿਊਟੀ ਕਰਦੀ ਕਰਦੀ ਮੈਨੂੰ ਨਾ ਸੰਗਤ ਹੁੰਦੀ ਸੀ ਤੇ ਮੈਨੂੰ ਬਹੁਤ ਵਧੀਆ ਲੱਗਦਾ ਸੀ ਤੇ ਮੇਰਾ ਜੀ ਕਰਦਾ ਸੀ। ਤੇ ਫਿਰ ਇੱਕ ਦੀਦੀ ਇੱਥੇ ਨਾ, ਉਹ ਪਿੰਕੀ ਦੀਦੀ ਸਾਡੇ, ਤੇ ਇੱਥੇ ਆ ਇਹਨਾਂ ਦਾ ਘਰ ਬਣ ਡਿਆ ਤੇ ਨਾ ਮੈਨੂੰ ਲੈ ਆਏ, ਕਹਿੰਦੇ ਚੱਲੀਏ ਆਪਾਂ ਉਹਨਾਂ ਦੇ ਘਰ। ਮੈਂ ਕਿਹਾ ਚਲੋ ਚੱਲੀਏ, ਮੇਰਾ ਬੜਾ ਦਿਲ ਕਰਨ ਡਿਆ। ਤੇ ਫਿਰ ਆ ਗਏ ਤੇ ਵੀ ਜਦੋਂ ਆਏ ਮੇਰੇ ਨਾ ਵੀ ਜਦੋਂ ਪ੍ਰਾਰਥਨਾ ਕਰਦੀ ਸੀ ਨਾ, ਦੁਸ਼ਟ ਬਹੁਤ ਜ਼ਿਆਦਾ ਮੈਨੂੰ ਹੈਵੀ ਹੁੰਦਾ ਹੁੰਦਾ ਸੀ ਮੇਰੇ ਤੇ। ਤੇ ਜਦੋਂ ਮੈਂ ਇਹਨਾਂ ਕੋਲ ਆਈ ਤੇ ਮੈਂ ਬਿਲਕੁਲ ਠੀਕ ਹੋ ਗਈ ਹਾਂ। ਹੁਣ ਦੋ ਦੂਸਰੇ ਐਤਵਾਰ ਮੈਂ ਬਿਲਕੁਲ ਠੀਕ ਹੋ ਗਈ ਹਾਂ। ਮੈਨੂੰ ਪਰਮੇਸ਼ਰ ਨੇ ਠੀਕ ਕਰ ਚੁੱਕਾ। ਪਰਮੇਸ਼ਰ ਹੁਣ ਬਿਲਕੁਲ ਆਜ਼ਾਦ ਕਰਤਾ ਸ਼ੈਤਾਨ ਤੋਂ, ਦੁਸ਼ਟ ਤੋਂ।
ਤੁਹਾਨੂੰ ਤੁਸੀਂ ਤੁਸੀਂ ਕਹਿੰਦੇ ਸੀ ਵੀ ਮੈਨੂੰ ਕੁਝ ਖਵਾਇਆ ਪਿਆਇਆ, ਮੈਂ ਬੜੀ ਜਗ੍ਹਾ ਤੇ ਗਈ, ਮੇਰਾ ਨਿਕਲਿਆ ਤਾਂ ਨਹੀਂ ਪਿਆ।
ਹਾਂਜੀ।
ਤੇ ਮੈਂ ਕਿਹਾ ਚਿੰਤਾ ਨਾ ਕਰੋ, ਪਰਮੇਸ਼ਰ ਕੱਢੂਗਾ ਤੁਹਾਨੂੰ।
ਹਾਂਜੀ।
ਤੇ ਖੁਦਾ ਨੇ ਸੱਚਮੁੱਚ ਜਿਸ ਦਿਨ ਖੁਦਾ ਨੇ ਛੂਇਆ ਸਿਸਟਰ ਨੂੰ, ਮੈਂ ਕਹਿੰਦੀ ਔਰ ਵੀਡੀਓ ਤੁਹਾਨੂੰ ਸ਼ੇਅਰ ਕਰਾਂਗੀ, ਤੁਸੀਂ ਦੇਖੋਗੇ।
ਹਾਂਜੀ। ਹਾਂਜੀ।
ਉਹ ਸਿਸਟਰ ਐਦਾਂ ਸ਼ੈਤਾਨ ਛੱਡ ਕੇ ਗਿਆ, ਐਦਾਂ ਤੜਫੀ ਜਿੱਦਾਂ ਮੱਛੀ ਬਾਹਰ ਕੱਢੀ ਦਿੰਦੀ ਆ।
ਹਾਂਜੀ। ਹਾਂਜੀ।
ਕਿਉਂ ਵੀ ਸ਼ੈਤਾਨ ਜਦੋਂ ਜਾਂਦਾ ਨਾ ਛੱਡ ਕੇ, ਉਹ ਹੁਣ ਦੇਖੋ ਅਸੀਂ ਰੈਂਟ ਤੇ ਇੱਕ ਮਕਾਨ ਲਿੱਤਾ ਹੋਵੇ ਨਾ, ਸਾਡਾ ਦਿਲ ਨਹੀਂ ਕਰਦਾ ਜਾਣ ਨੂੰ। ਸਾਡਾ ਆਪਣਾ ਵੀ ਹੋਵੇ ਨਾ ਤੇ ਜਾਣ ਨੂੰ ਦਿਲ ਨਹੀਂ ਕਰਦਾ। ਤੇ ਏਦਾਂ ਹੀ ਸ਼ੈਤਾਨ ਆ, ਸ਼ੈਤਾਨ ਨੇ ਘਰ ਪਾਇਆ ਉਹਨੂੰ ਛੱਡੋ, ਛੇਤੀ ਛੱਡਦਾ ਨਹੀਂ। ਪਰ ਯਹੋਵਾ ਕੀ ਕਹਿੰਦਾ? ਤੁਸੀਂ ਸ਼ੈਤਾਨ ਤੇ ਫਤਿਹ ਪਾ ਚੁੱਕੇ ਜੇ।
ਹਾਂਜੀ।
ਹਾਲੇਲੂਇਆ।
ਹਾਲੇਲੂਇਆ।
ਛੁਟਕਾਰਾ ਨਹੀਂ ਮਿਲਦਾ, ਯਹੋਵਾ ਛੁਟਕਾਰਾ ਦੇਣ ਵਾਲਾ।
ਹਾਲੇਲੂਇਆ। ਜੈ ਮਸੀਹ ਦੀ ਸਾਰਿਆਂ ਨੂੰ।
ਹਾਲੇਲੂਇਆ।
हालेलुया। आप सबको आप सबको जय मसीह की।
जी सिस्टर, बताइए आपका क्या नाम है?
मेरा नाम जसवीर बेगम है। मैं हरियाणा के रहने वाली हूँ, पंजाब की छोकरी हूँ। ते इस करके मैं सारा एड्रेस बताऊँ क्योंकि मैं ना पहले मेरी धन्यवाद करदी हाँ। ਮੈਨੂੰ ਮਖੌਰ ਤੋਂ ਇੱਕ ਸਿਸਟਰ ਨੇ ਮਾਨਸੀ ਨਾਮ ਤੇ ਉਹਨਾਂ ਨੇ ਸਿਸਟਰ ਦਾ ਨੰਬਰ ਦਿਆ ਤੇ ਨੰਬਰ ਲੈਣੇ ਤੋਂ ਬਾਅਦ ਹਮ ਘਰ ਗਏ, ਪ੍ਰੇਅਰ ਕਰਾਈ ਜੀ। ਮੇਰੇ ਹਸਬੈਂਡ ਨੂੰ ਬਹੁਤ ਜ਼ਿਆਦਾ ਬੁਖਾਰ ਥਾ। ਪ੍ਰੇਅਰ ਕਰਾਣੇ ਤੋਂ ਬਾਅਦ ਸਾਨੂੰ ਥੋੜਾ ਸਾ ਬੁਖਾਰ ਨੂੰ ਫੀਲ ਹੋਇਆ। ਮੇਰੇ ਤੇ ਸਿਸਟਰ ਨੇ ਕਿਹਾ ਵੀ ਤੂੰ ਵਿਸ਼ਵਾਸ ਕਰ। ਮੈंने कहा जी ਮੈਨੂੰ ਵਿਸ਼ਵਾਸ ਆ ਵੀ ਆਪ ਪ੍ਰੇਅਰ ਕਰ ਦੋ। ਮੈਂ ਵਿਸ਼ਵਾਸ ਤੇ ਪ੍ਰੇਅਰ ਕਰਾਈ ਜੀ, ਮੈਂ ਸਹੀ ਹੋ ਗਈ। ਫਿਰ ਦੂਸਰੇ ਦਿਨ ਫਿਰ ਮੇਰੇ ਹਸਬੈਂਡ ਨੂੰ ਬੁਖਾਰ ਹੋ ਗਿਆ। ਉਹਨੇ ਮੈਨੂੰ ਕਿਹਾ ਨਹੀਂ, ਮੈਨੂੰ ਨਹੀਂ ਆਰਾਮ ਲੱਗਦਾ। ਮੈंने ਕਿਹਾ ਨਹੀਂ, ਤੂੰ ਵਿਸ਼ਵਾਸ ਕਰ ਵੀ ਸਹੀ ਹੋ ਜਾਏਗਾ। ਮੈਂ ਪ੍ਰੇਅਰ ਕਰਾਉਂਦੀ ਰਹੀ ਜੀ, ਅੱਗੇ ਅੱਗੇ बढ़ती ਰਹੀ, ਪ੍ਰੇਅਰ ਕਰਾਉਂਦੀ ਰਹੀ, ਅੱਗੇ ਅੱਗੇ बढ़ती ਰਹੀ, बढ़ती ਜਾਈ ਗਈ। मैं अब मैं आज जहाँ तक पहुंच गई जी, परमेश्वर का मैं बहुत बहुत धन्यवाद करती हाँ। लेकिन मैंने पता भी नहीं था मैं जहाँ तक आ जाऊंगी। आज मैंने जहाँ आके ना परमेश्वर ने बड़ा रेस्ट फील किया। कोई भी दिक्कत परेशानी थी मेरी, सब परेशानियां खत्म हो गई। आज मैंने बहुत मतलब शरीर ते भी पूरा हल्का फील होया एकदम। मेरी हालत मैंने कुछ नहीं थी पता। जद आराधना हो रही थी भी मेरे साथ क्या हो रहा क्या ना, बस मेरे परमेश्वर ਨੂੰ ਪਤਾ ਔਰ ਮੇਰੇ ਦਾਸ ਦਾਸੀ ਨੂੰ ਪਤਾ। ਮੈਂ ਆਪਣੇ ਦਾਸ ਦਾਸੀ ਦਾ, ਆਪ ਨੂੰ ਨਾਲ ਲਿਆਉਣ ਵਾਲਿਆਂ ਦਾ, ਆਪਣੇ ਗਰੁੱਪ ਦਾ ਪੂਰਾ ਧੰਨਵਾਦ ਕਰਦੀ ਹਾਂ।
Thank you ਜੀ।
ਆਪ ਸਭ ਕੋ ਜੈ ਮਸੀਹ ਕੀ।
ਆਪਣੀ ਬ੍ਰਦਰ ਦੀ ਗਵਾਹੀ ਦਿਓ, ਆਪਣੇ ਬ੍ਰਦਰ ਦੀ ਗਵਾਹੀ ਦਿਓ। ਹੋਰ ਦੇ ਲੱਗੇ।
एक गवाही और जी मेरी, मतलब एक भाई था जी, अपना बुआ का लड़का था जी, वो तो बंदी गृह चले गया था जी, मतलब कि कोई केस पड़ गया था उसके ऊपर, लड़की का केस पड़ गया था उसके ऊपर जी।
ਲੜਕੀ ਦਾ ਕੇਸ ਪੜ ਗਿਆ ਤੇ ਕੱਢ ਲਿਆ ਆ।
तो मतलब कि जैसे कि उसके ऊपर पड़ा तो उसको बीस साल की सजा बोलती थी जी। तो उसकी उम्र भी कुछ नहीं थी जी, मतलब कि उसके माँ बाप दिन रात मतलब कि सोचते रोते थे भी कैसे हमारा बच्चा बाहर आए, तो अब अभी इसकी उम्र भी कुछ नहीं है, जो बीस साल की सजा बोल गई तो, तो बहुत हो जाएगा, मतलब कि सभी दिन रात सोचते थे, रोते थे। तो मैं खुदा के दास दासी पर दुआ प्रार्थना करवाते रहा करवाते रहा। तो खुदा के दास दासी मेरे को बोलते रहे, बंटी तू हिम्मत ना हार, तू साथ जाया कर और जब खुदा उसको बाहर निकाल लेगा। तो दो महीने बाद वो बाहर आया, खुदा बाहर उसको ले गया।